ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਹੈ ਤੁਹਾਡਾ ਸਾਡੇ YouTube channel Khulasa Punjab ਤੇ। ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਦਾ ਗੀਤ ਆਉਣਾ ਹੋਵੇ ਤੇ ਅਤੇ ਬਾਕੀ ਸਿੰਗਰ ਆਪਣੇ ਗੀਤਾਂ ਦੀਆਂ ਐਲਬਮ ਦੀਆਂ ਡੇਟਾਂ ਚੇਂਜ ਨਾ ਕਰਨ, ਇਹ ਹੋ ਨਹੀਂ ਸਕਦਾ। ਅਤੇ ਇਹ ਚੀਜ਼ਾਂ ਸਿੱਧੂ ਮੂਸੇਵਾਲੇ ਬਾਈ ਦੇ ਜਿਉਂਦੇ ਜੀ ਵੀ ਹੁੰਦੀਆਂ ਰਹੀਆਂ ਨੇ ਅਤੇ ਸਿੱਧੂ ਮੂਸੇਵਾਲੇ ਬਾਈ ਦੇ ਜਾਣ ਤੋਂ ਬਾਅਦ ਇਹੀ ਚੀਜ਼ਾਂ ਹੋ ਰਹੀਆਂ ਨੇ, ਕਿਉਂਕਿ ਪੂਰੀ ਇੰਡਸਟਰੀ ਦੇ ਵਿੱਚ ਉਸ ਝੋਟੇ ਦੇ ਬਰਾਬਰ ਦਾ ਕੋਈ ਸਿੰਗਰ ਨਹੀਂ ਹੈਗਾ। ਇਸ ਕਰਕੇ ਕਈ ਵੱਡੇ ਵੱਡੇ ਸਿੰਗਰਾਂ ਨੂੰ ਆਪਣੀਆਂ ਡੇਟਾਂ ਚੇਂਜ ਕਰਨੀਆਂ ਪੈਂਦੀਆਂ ਨੇ। ਸਿੱਧੂ ਮੂਸੇਵਾਲੇ ਬਾਈ ਦੀ ਜਦੋਂ ਵੀ ਕਿਸੇ ਗਾਣੇ ਦੀ ਡੇਟ ਅਨਾਉਂਸ ਹੁੰਦੀ ਹੈ। ਅਤੇ ਹੁਣ ਗੱਲ ਕਰਦੇ ਹਾਂ, ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ Garry sandhu ਆਪਣੇ ਲਾਈਵ ਦੇ ਵਿੱਚ ਖੁਲਾਸਾ ਕਰਦਾ ਹੈ ਅਤੇ Garry sandhu ਆਪਣੇ ਉਸ ਲਾਈਵ ਦੇ ਵਿੱਚ ਕਹਿੰਦਾ ਹੈ ਕਿ ਪਹਿਲਾਂ ਮੇਰੀ ਐਲਬਮ 11 ਜੂਨ ਨੂੰ ਰਿਲੀਜ਼ ਹੋਣ ਜਾ ਰਹੀ ਸੀ, ਪਰ ਹੁਣ ਐਲਬਮ ਮੈਂ 11 ਜੂਨ ਨੂੰ ਨਹੀਂ ਰਿਲੀਜ਼ ਕਰੂੰਗਾ ਅਤੇ ਐਲਬਮ ਪੋਸਟਪੋਨ ਕਰ ਦਿੱਤੀ ਗਈ ਹੈ Garry sandhu ਵੱਲੋਂ। ਪਰ ਦੋਸਤੋ, ਹੁਣ ਕੁਝ ਫੈਨਸ ਦਾ ਕਹਿਣਾ ਹੈ ਕਿ Garry sandhu ਨੇ ਇਹ ਸਭ Moosewala ਦੇ ਪਿਤਾ ਸਰਦਾਰ ਬਲਕੌਰ ਸਿੰਘ ਦੇ ਈਪੀ ਦੀ ਅਨਾਉਂਸਮੈਂਟ ਤੋਂ ਬਾਅਦ ਚੇਂਜ ਕੀਤੀ ਹੈ। ਤਾਂ ਦੋਸਤੋ, ਹੁਣ ਤੁਸੀਂ ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਇਹ ਕਿਸੇ ਸਿੰਗਰ ਦਾ ਖੋਪ ਹੈ ਜਾਂ ਕਿਸੇ ਸਿੰਗਰ ਲਈ ਰਿਸਪੈਕਟ ਹੈ, ਕਿਉਂਕਿ ਹੋ ਸਕਦਾ ਹੈ Garry sandhu Moosewala ਬਾਈ ਦੀ ਰਿਸਪੈਕਟ ਕਰਦਾ ਹੋਵੇ ਅਤੇ ਕਿਹਾ ਹੋਵੇ ਮੈਂ ਉਹਨਾਂ ਦੇ ਬਰਾਬਰ ਆਪਣੀ ਐਲਬਮ ਨਹੀਂ ਰਿਲੀਜ਼ ਕਰੂੰਗਾ। ਅਤੇ ਦੋਸਤੋ, ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਸਿੱਧੂ ਮੂਸੇਵਾਲੇ ਬਾਈ ਦੇ ਲਈ ਜਸਟਿਸ ਫੋਰ Sidhu Moosewala ਕਮੈਂਟਾਂ ਵਿੱਚ ਜ਼ਰੂਰ ਲਿਖਿਓ ਅਤੇ ਸਿੱਧੂ ਬਾਈ ਦੇ ਪੱਕੇ ਫੈਨ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।